ਅਕਾਲ, TV NRI ਦੇਖ ਰਹੇ ਹੋ ਤੇ ਮੈਂ ਹਾਂ ਸ਼ਿਖਾ। ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਗੱਲ ਕਰੀਏ ਤਾਂ ਇਹ ਖਬਰ ਫਿਰੋਜ਼ਪੁਰ ਤੋਂ ਹੈ। ਫਿਰੋਜ਼ਪੁਰ ਦੇ ਪਨਗ੍ਰੇਨ ਗੋਦਾਮ ਦੇ ਵਿੱਚ ਵੱਡੀ ਚੋਰੀ ਹੋਈ ਹੈ, ਵੱਡਾ ਘਪਲਾ ਕੀਤਾ ਗਿਆ ਹੈ। ਇਹ ਜਿਹੜੀ ਕਣਕ ਚੋਰੀ ਹੋਈ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਣਕ ਲੋਕਾਂ ਦੇ ਵਿੱਚ ਵੰਡੀ ਜਾਣੀ ਸੀ, ਪਰ ਵੰਡਣ ਤੋਂ ਪਹਿਲਾਂ ਹੀ ਜਿਹੜੀ ਆ ਚੋਰੀ ਜਿਹੜੀ ਆ ਪਾਈ ਗਈ ਹੈ। ਦੱਸ ਦਿੰਦੇ ਹਾਂ, ਜਦੋਂ ਚੋਰੀ ਹੁੰਦੀ ਆ ਤੇ ਜਿਹੜੇ ਗੋਦਾਮ ਦੇ ਵਿੱਚ ਸਿਕਿਉਰਿਟੀ ਗਾਰਡ ਹੁੰਦੇ ਨੇ, ਉਹਨਾਂ ਦੇ ਵੱਲੋਂ ਗੋਦਾਮ ਦੇ ਮਾਲਕ ਨੂੰ ਸੂਚਨਾ ਦਿੱਤੀ ਜਾਂਦੀ ਹੈ। ਗੋਦਾਮ ਦੇ ਮਾਲਕ ਨੂੰ ਸੂਚਨਾ ਦੇਣ ਤੋਂ ਬਾਅਦ ਜਦੋਂ ਮਾਲਕ ਮੌਕੇ ਤੇ ਪਹੁੰਚਦਾ ਹੈ ਤਾਂ ਉਹਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਬੋਰੀਆਂ ਜਿਹੜੀਆਂ ਚੋਰੀ ਹੋਈਆਂ ਨੇ ਤੇ ਕਰੇਟ ਲਗਾ ਦਿੱਤੀ ਗਈ ਹੈ, ਜਿਸ ਕਰਕੇ ਇਹ ਪਤਾ ਨਾ ਲੱਗੇ ਕਿ ਕੋਈ ਚੋਰੀ ਦੀ ਵਾਰਦਾਤ ਨੂੰ ਅੰਜਾਮ ਵੀ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜਦੋਂ ਛਾਣਬੀਨ ਕੀਤੀ ਜਾਂਦੀ ਹੈ ਤਾਂ ਖੁਲਾਸਾ ਹੁੰਦਾ ਹੈ ਕਿ ਕਿਵੇਂ ਗੋਦਾਮ ਦੇ ਵਿੱਚ ਕਣਕ ਦੀ ਚੋਰੀ ਹੋਈ ਹੈ। ਤੇ ਮਾਲਕ ਦੇ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਜਿਹੜੀ ਚੋਰੀ ਹੋਈ ਆ ਉਹ 1.5 ਕਰੋੜ ਦੇ ਕਰੀਬ, 2.5 ਕਰੋੜ ਦੇ ਕਰੀਬ ਜਿਹੜੀ ਚੋਰੀ ਹੋਈ ਆ, ਕਿਉਂਕਿ ਇਹ ਜਿਹੜੀ ਕਣਕ ਸੀਗੀ ਉਹ ਲੋਕਾਂ ਨੂੰ ਪਹੁੰਚਣੀ ਸੀਗੀ, ਲੋਕਾਂ ਨੂੰ ਦੇਣੀ ਸੀਗੀ, ਪਰ ਉਸ ਤੋਂ ਪਹਿਲਾਂ ਹੀ ਭਾਰੀ ਚੋਰੀ ਹੋਈ ਹੈ। ਮਾਲਕ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ, ਜਿਸ ਤਰ੍ਹਾਂ ਚੋਰੀ ਹੋਈ ਹੈ ਗੋਦਾਮ ਦੇ ਵਿੱਚ ਤੇ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਜਿਸ ਤਰ੍ਹਾਂ ਇਹ ਚੋਰੀਆਂ ਕਰਦੇ ਨੇ ਤਾਂ ਇਹਨਾਂ ਦੇ ਕੋਲ ਲੱਖਾਂ ਪੈਸਾ ਹੁੰਦਾ ਹੈ, ਵੱਡੇ ਮਕਾਨ ਹੁੰਦੇ ਨੇ, ਤਾਂ ਆਪਣੇ ਆਪ ਨੂੰ ਗਰੀਬ ਦੱਸਦੇ ਨੇ, ਪਰ ਜਿਸ ਤਰ੍ਹਾਂ ਇਹ ਚੋਰੀਆਂ ਠੱਗੀਆਂ ਕਰਕੇ ਜਿਹੜੇ ਅਮੀਰ ਬਣਦੇ ਨੇ, ਪੈਸੇ ਕਮਾਏ ਜਾਂਦੇ ਨੇ, ਬੇਹੱਦ ਗਲਤ ਹੈ। ਤਾਂ ਹੁਣ ਪਨਗ੍ਰੇਨ ਦੇ ਗੋਦਾਮ ਦੇ ਵਿੱਚ ਵੱਡੀ ਚੋਰੀ ਹੋਈ ਹੈ, ਕਣਕ ਦੀ ਚੋਰੀ ਹੋਈ ਹੈ, ਹੇਰਾਫੇਰੀ ਕੀਤੀ ਗਈ ਹੈ। ਤੇ ਨਾਲ ਹੀ ਦੱਸ ਦਿੰਦੇ ਹਾਂ, ਜਦੋਂ ਸਿਕਿਉਰਿਟੀ ਗਾਰਡ ਜਿਹੜੇ ਨੇ ਉਹਨਾਂ ਨੂੰ ਪਤਾ ਲੱਗਦਾ ਤੇ ਮਾਲਕ ਤੱਕ ਇਹ ਸੂਚਨਾ ਦਿੱਤੀ ਜਾਂਦੀ ਹੈ, ਤਾਂ ਮਾਲਕ ਜਦੋਂ ਮੌਕੇ ਤੇ ਪਹੁੰਚਦਾ ਹੈ ਤੇ ਮਾਲਕ ਦੇ ਵੱਲੋਂ ਛਾਣਬੀਨ ਕੀਤੀ ਜਾਂਦੀ ਹੈ, ਕਰੇਟ ਜਿਹੜੇ ਨੇ ਰੱਖ ਦਿੱਤੇ ਜਾਂਦੇ ਨੇ ਕਿ ਪਤਾ ਨਾ ਲੱਗੇ ਕਿ ਕੋਈ ਚੋਰੀ ਹੋਈ ਹੈ। ਅਜਿਹੀਆਂ ਵਾਰਦਾਤਾਂ ਦੇਖੋ ਕਿਵੇਂ ਸ਼ਰੇਆਮ ਚੋਰੀ ਹੁੰਦੀ ਹੈ, ਪਨਗ੍ਰੇਨ ਦੇ ਗੋਦਾਮ ਦੇ ਵਿੱਚ ਚੋਰੀ ਹੋਈ ਹੈ। ਵੱਡੇ ਸਵਾਲ ਇੱਥੇ ਖੜੇ ਹੁੰਦੇ ਨੇ ਕਿ ਆਖਰਕਾਰ ਕਦੋਂ ਇਹਨਾਂ ਚੋਰੀਆਂ ਦੇ ਉੱਤੇ ਠੱਲ ਪਵੇਗੀ, ਕਦੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਿਆ ਜਾਵੇਗਾ, ਕਿਉਂਕਿ ਜਿਹੜੀ ਕਣਕ ਲੋਕਾਂ ਨੂੰ ਦੇਣੀ ਸੀਗੀ, ਜਿਹੜੀ ਕਣਕ ਲੋਕਾਂ ਤੱਕ ਪਹੁੰਚਣੀ ਸੀਗੀ, ਪਰ ਉਸ ਤੋਂ ਪਹਿਲਾਂ ਹੀ ਚੋਰੀ ਹੋ ਜਾਂਦੀ ਹੈ। ਇਹ ਵਾਰਦਾਤ ਜਿਹੜੀ ਆ ਕੈਮਰੇ ਦੇ ਵਿੱਚ ਵੀ ਕੈਦ ਹੁੰਦੀ ਹੈ ਤੇ ਖੁਲਾਸਾ ਹੁੰਦਾ ਹੈ। ਤੇ ਉਸ ਤੋਂ ਬਾਅਦ ਜਦੋਂ ਸਿਕਿਉਰਿਟੀ ਗਾਰਡ ਨੂੰ ਪਤਾ ਲੱਗਦਾ ਚੋਰੀ ਹੋਈ ਆ ਤਾਂ ਸੂਚਨਾ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਪਹੁੰਚ ਕੇ ਸਾਰਾ ਜਾਇਜ਼ਾ ਲਿੱਤਾ ਜਾਂਦਾ ਹੈ ਤੇ ਇਸ ਦੀ ਨਿਖੇਧੀ ਵੀ ਕੀਤੀ ਜਾਂਦੀ ਹੈ ਕਿ ਬੇਹੱਦ ਗਲਤ ਹੈ। ਇਸ ਤਰ੍ਹਾਂ ਹੀ ਚੋਰੀਆਂ ਠੱਗੀਆਂ ਕਰਕੇ ਉਹ ਕਰੋੜਾਂ ਰੁਪਏ ਕਮਾ ਲੈਂਦੇ ਨੇ, ਤਾਂ ਉਸ ਤੋਂ ਬਾਅਦ ਆਪਣੇ ਆਪ ਨੂੰ ਗਰੀਬ ਵੀ ਦੱਸਿਆ ਜਾਂਦਾ ਹੈ। ਤਾਂ ਹਾਲਾਤ ਦੇਖੋ ਕੀ ਕੁਝ ਬਣੇ ਹੋਏ ਨੇ, ਕਿਸ ਤਰ੍ਹਾਂ ਸ਼ਰੇਆਮ ਚੋਰੀਆਂ ਕੀਤੀਆਂ ਜਾ ਰਹੀਆਂ ਨੇ। ਫਿਰੋਜ਼ਪੁਰ ਤੋਂ ਇਹ ਖਬਰ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਪਨਗ੍ਰੇਨ ਗੋਦਾਮ ਦੇ ਵਿੱਚ ਵੱਡੀ ਠੱਗੀ ਮਾਰੀ ਗਈ ਹੈ, ਧੋਖਾਧੜੀ ਹੋਈ ਹੈ ਤੇ ਖੁਲਾਸੇ ਹੋਏ ਨੇ, ਜਿਹੜੀਆਂ ਕਣਕ ਦੀਆਂ ਬੋਰੀਆਂ ਗਾਇਬ ਕੀਤੀਆਂ ਗਈਆਂ ਨੇ, ਕਣਕ ਚੋਰੀ ਹੋਈ ਹੈ। ਹਾਲਾਂਕਿ ਗੱਲ ਕਰੀਏ ਤਾਂ ਜੇ ਪੰਜਾਬ ਦੇ ਵਿੱਚ ਪਹਿਲਾਂ ਹੀ ਜੋ ਹੈ ਕਾਫੀ ਭ੍ਰਿਸ਼ਟਾਚਾਰ ਦੇ ਮਾਮਲੇ ਸਾਹਮਣੇ ਆਉਂਦੇ ਨੇ, ਚੋਰੀ ਜਿਹੜੀ ਕੀਤੀ ਜਾਂਦੀ ਹੈ, ਠੱਗੀ ਚੋਰੀ ਦੇ ਮਾਮਲੇ ਸਾਹਮਣੇ ਆਉਂਦੇ ਨੇ, ਤਾਂ ਹੁਣ ਕਣਕ ਵੀ ਚੋਰੀ ਕੀਤੀ ਜਾ ਰਹੀ ਹੈ। ਵੀਡੀਓ ਜਿਹੜੀ ਸਾਹਮਣੇ ਆਈ ਹੈ ਤੇ ਨਾਲ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਜੇ ਗੱਲ ਕਰੀਏ ਤਾਂ ਕਈ ਲੋਕ ਖੜੇ ਹੁੰਦੇ ਨੇ ਕਿ ਕਿਹੋ ਜਿਹਾ ਪ੍ਰਸ਼ਾਸਨ ਹੈ, ਕਿਹੋ ਜਿਹੀਆਂ ਸਰਕਾਰਾਂ ਨੇ, ਕੀ ਕੁਝ ਇੱਥੇ ਵਾਪਰਦਾ। ਤਾਂ ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਗੱਲ ਕਰੀਏ ਤਾਂ ਜਿਸ ਤਰ੍ਹਾਂ ਚੋਰੀ ਹੋਈ ਹੈ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਨਾਲ ਹੀ ਗੱਲ ਕਰੀਏ ਤਾਂ ਕਰੇਟ ਲਗਾ ਦਿੱਤੇ ਗਏ ਕਿ ਲੋਕਾਂ ਨੂੰ ਨਾ ਪਤਾ ਲੱਗੇ, ਕਿਸੇ ਨੂੰ ਵੀ ਭਣਕ ਨਾ ਲੱਗੇ ਕਿ ਇੱਥੇ ਚੋਰੀ ਹੋਈ ਹੈ। ਪਰ ਜਦੋਂ ਸਿਕਿਉਰਿਟੀ ਗਾਰਡ ਨੂੰ ਪਤਾ ਲੱਗਦਾ ਹੈ, ਸਿਕਿਉਰਿਟੀ ਗਾਰਡ ਦੇ ਵੱਲੋਂ ਮਾਲਕ ਨੂੰ ਸੂਚਨਾ ਦਿੱਤੀ ਜਾਂਦੀ ਹੈ, ਮਾਲਕ ਮੌਕੇ ਤੇ ਪਹੁੰਚਦਾ ਤੇ ਉਸ ਦੇ ਵੱਲੋਂ ਜਾਇਜ਼ਾ ਲਿੱਤਾ ਜਾਂਦਾ ਤੇ ਮਾਲਕ ਦੇ ਵੱਲੋਂ ਪਹੁੰਚ ਕੇ ਜਦੋਂ ਜਾਂਚ ਕੀਤੀ ਜਾਂਦੀ ਹੈ ਤਾਂ ਖੁਲਾਸਾ ਹੁੰਦਾ ਹੈ ਕਿ ਜਿਹੜੀ ਚੋਰੀ ਹੋਈ ਹੈ। ਤੇ ਪੁੱਛਣ ਤੇ ਜਦੋਂ ਪੁੱਛਿਆ ਜਾਂਦਾ ਹੈ ਕਿ ਕਿੰਨਾ ਕੁ ਮਾਲ ਜਿਹੜਾ ਚੋਰੀ ਹੋਇਆ, ਕਿੰਨੀਆਂ ਬੋਰੀਆਂ ਗਾਇਬ ਹੋਈਆਂ ਨੇ, ਤੇ 2.5 ਤੋਂ 1.5 ਕਰੋੜ ਦੇ ਕਰੀਬ ਦੀ ਚੋਰੀ ਜਿਹੜੀ ਹੈ ਦੱਸੀ ਜਾਂਦੀ ਹੈ। ਤਾਂ ਵੱਡਾ ਨੁਕਸਾਨ ਕਹਿ ਸਕਦੇ ਹੋਇਆ ਜਿਸ ਤਰ੍ਹਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਵੱਡੇ ਸਵਾਲ ਨੇ ਕਿ ਆਖਿਰਕਾਰ ਕਦੋਂ ਇਹਨਾਂ ਚੀਜ਼ਾਂ ਤੇ ਰੋਕ ਲੱਗੇਗੀ? ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਵੀ ਵੀਡੀਓ ਜ਼ਰੂਰ ਬਣਦੀ ਹੈ, ਕਿਉਂਕਿ ਕਈ ਸਵਾਲ ਖੜੇ ਹੁੰਦੇ ਨੇ ਕਿ ਆਖਿਰਕਾਰ ਇਹ ਚੋਰੀ ਦੀਆਂ ਵਾਰਦਾਤਾਂ ਤੇ ਕਦੋਂ ਠੱਲ ਪਵੇਗੀ। ਤਾਂ ਹੁਣ ਪਨਗ੍ਰੇਨ ਦੇ ਗੋਦਾਮ ਦੇ ਵਿੱਚ ਵੱਡੀ ਠੱਗੀ ਮਾਰੀ ਗਈ ਹੈ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅਜਿਹੀਆਂ ਹੋਰ ਖਬਰਾਂ ਲਈ ਤੁਸੀਂ ਦੇਖਦੇ ਰਹੋ the TV NRI.
Mian Bharti ji, +91 9815512050। ਘਰ ਬੈਠੇ ਹਰ ਸਮੱਸਿਆ ਦਾ ਸਮਾਧਾਨ 100% ਗਰੰਟੀਡ ਕਰਵਾਓ। ਓਪਰੀ ਹਵਾ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪ੍ਰੇਮ ਵਿਵਾਹ, ਮਨਚਾਹਾ ਪਿਆਰ, ਲਾਟੋ, ਲਾ ਇਲਾਜ ਬਿਮਾਰੀ, ਪਤੀ ਪਤਨੀ ਦੇ ਝਗੜੇ, ਦੁਸ਼ਮਣ ਸੌਤਨ, ਨੌਕਰੀ ਕਾਰੋਬਾਰ, ਘਰੇਲੂ ਕਲੇਸ਼ ਅਤੇ ਕੋਰਟ ਕਚਹਿਰੀ ਤੋਂ ਛੁਟਕਾਰਾ, ਵਿਦੇਸ਼ ਯਾਤਰਾ ਵਿੱਚ ਰੁਕਾਵਟਾਂ, ਆਪਣੇ ਕਰੀਅਰ ਵਿੱਚ ਸਫਲਤਾ ਪ੍ਰਾਪਤ ਕਰੋ। ਕਾਲ ਔਰ WhatsApp Mian Bharti ji, +91 9815512050।